ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਗ੍ਰੇਟਰ ਟੋਰਾਂਟੋ ਏਰੀਆ GTA ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਇਸ ਵਕਤ ਜਿਹੜੀ ਬਰਫ਼ ਜੰਮ ਚੁੱਕੀ ਆ। ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਦੇ ਕਾਰਨ ਸਥਾਨਕ ਹੜ੍ਹਾਂ ਦਾ ਖਤਰਾ ਪੈਦਾ ਹੋ ਚੁੱਕਿਆ। ਵਾਤਾਵਰਨ ਕੈਨੇਡਾ ਨੇ ਟੋਰਾਂਟੋ ਸਮੇਤ ਅੰਟਾਰੀਓ ਦੇ ਕਈ ਹਿੱਸਿਆਂ ਦੇ ਲਈ ਮੌਸਮੀ ਚੇਤਾਵਨੀਆਂ ਨੇ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ, ਜਦਕਿ ਸਾਲ ਦੇ ਆਖਰੀ ਦਿਨਾਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਐਤਵਾਰ ਨੂੰ ਜਿਹੜਾ ਲੰਘੇ ਦਿਨੀ ਟੋਰਾਂਟੋ ਦੇ ਵਿੱਚ 20 ਤੋਂ ਲੈ ਕੇ 40 ਮਿਲੀਮੀਟਰ ਦੇ ਵਿਚਕਾਰ ਮੀਂਹ ਅਤੇ ਜੰਮੀ ਹੋਈ ਜਿਹੜੀ ਬਰਫ਼ ਆ ਜਾਂ ਫਿਰ ਬਾਰਿਸ਼ ਦੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਇਹ ਮੌਸਮੀ ਸਿਸਟਮ ਸਭ ਤੋਂ ਪਹਿਲਾਂ ਅੰਟਾਰੀਓ ਝੀਲ ਦੇ ਪੱਛਮੀ ਸਿਰੇ ਦੇ ਨਾਲ ਟਕਰਾਇਆ, ਦਿਨ ਚੜ੍ਹਦੇ ਚੜ੍ਹਦੇ ਪੂਰਬ ਵੱਲ ਫੈਲ ਗਿਆ। ਮੌਸਮ ਵਿਭਾਗ ਦੇ ਮੁਤਾਬਕ ਇਹ ਸਿਸਟਮ ਸੋਮਵਾਰ ਸਵੇਰੇ ਤੱਕ ਖਤਮ ਹੋਣ ਦੀ ਉਮੀਦ ਸੀ। ਵਾਤਾਵਰਨ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਕਿ ਜੰਮੀ ਹੋਈ ਜ਼ਮੀਨ ਵਿੱਚ ਮੀਂਹ ਸੋਖਣ ਦੀ ਸਮਰੱਥਾ ਘੱਟ ਹੋਣ ਦੇ ਕਾਰਨ ਸਥਾਨਕ ਹੜ੍ਹ ਆ ਸਕਦੇ ਨੇ। ਇੱਕ ਏਜੰਸੀ ਦੇ ਅਨੁਸਾਰ ਇਹ ਵੀ ਗੱਲ ਆਖੀ ਗਈ ਹੈ ਕਿ ਕੁਝ ਸੜਕਾਂ ਦੁਰਘਟਨਾਯੋਗ ਬਣ ਸਕਦੀਆਂ ਨੇ ਜਾਂ ਫਿਰ ਬਣ ਚੁੱਕੀਆਂ ਨੇ। ਲੋਕਾਂ ਨੂੰ ਨੀਵੇਂ ਇਲਾਕਿਆਂ ਦੇ ਵਿੱਚ ਨਦੀਆਂ ਅਤੇ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਤੇ ਤੂਫਾਨੀ ਨਾਲਿਆਂ ਨੂੰ ਬਰਫ਼ ਅਤੇ ਹਿੰਮ ਤੋਂ ਸਾਫ਼ ਰੱਖਣ ਦੀ ਸਿਫਾਰਿਸ਼ ਕੀਤੀ ਗਈ ਹੈ। ਵਾਤਾਵਰਨ ਕੈਨੇਡਾ ਦੇ ਅਨੁਸਾਰ ਜੰਮੀ ਹੋਈ ਬਾਰਿਸ਼ ਨਾਲ ਕੁਝ ਜਿਹੜੀਆਂ ਤਹਿਾਂ ਨੇ ਕੁਝ ਸਥਾਨਾਂ ਦੇ ਉੱਪਰ 2 ਤੋਂ ਲੈ ਕੇ 5 ਮਿਲੀਮੀਟਰ ਤੱਕ ਬਰਫ਼ ਜੰਮ ਸਕਦੀ ਹੈ, ਜਿਸ ਦੇ ਨਾਲ ਸੜਕਾਂ, ਫੁੱਟਪਾਥ ਅਤੇ ਪਾਰਕਿੰਗ ਲੋਟ ਦੇ ਨਾਲ ਬਹੁਤ ਫਿਸਲੂ ਹੋ ਸਕਦਾ, ਜਿਸ ਦੇ ਨਾਲ ਜਿਹੜਾ ਬਰਲਿੰਗਟਨ, ਓਕਵਿਲ, ਮਿਸੀਸਾਗਾ ਤੇ ਟੋਰਾਂਟੋ ਸਮੇਤ ਕਈ ਸ਼ਹਿਰਾਂ ਦੇ ਲਈ ਐਤਵਾਰ ਨੂੰ ਮੌਸਮੀ ਚੇਤਾਵਨੀਆਂ ਲਾਗੂ ਰਹੀਆਂ। ਹਾਲਾਂਕਿ ਅੰਟਾਰੀਓ ਝੀਲ ਦੇ ਬਿਲਕੁਲ ਨੇੜਲੇ ਖੇਤਰਾਂ ਦੇ ਵਿੱਚ ਜੰਮੀ ਹੋਈ ਬਾਰਿਸ਼ ਦੀ ਜਿਹੜੀ ਸੰਭਾਵਨਾ ਘੱਟ ਦੱਸੀ ਗਈ ਹੈ। ਬਰਫ਼ ਦੇ ਕਾਰਨ ਸੜਕਾਂ ਅਤੇ ਫੁੱਟਪਾਥਾਂ ਦੇ ਉੱਪਰ ਜਿਹੜੀ ਬਰਫ਼ ਆ ਉਹ ਦੇਖਣਾ ਮੁਸ਼ਕਲ ਹੋਣ ਕਾਰਨ ਜਿਹੜੀ ਯਾਤਰਾ ਦੇ ਵਿੱਚ ਵੱਡੀਆਂ ਸਮੱਸਿਆਵਾਂ ਆਈਆਂ ਨੇ। ਵਾਤਾਵਰਨ ਕੈਨੇਡਾ ਨੇ ਲੋਕਾਂ ਨੂੰ ਗੱਡੀ ਚਲਾਉਂਦੇ ਹੋਏ ਜਾਂ ਫਿਰ ਤੁਰਦੇ ਸਮੇਂ ਖਾਸ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਗਈ ਹੈ। ਤੇ ਉਧਰਲੇ ਪਾਸੇ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਬਰਫੀਲੇ ਹਾਲਾਤਾਂ ਦੇ ਵਿੱਚ ਹਾਈਵੇ 400 ਦੇ ਉੱਤਰ ਵੱਲ ਜਾਣ ਵਾਲੇ ਹਿੱਸੇ ਵਿੱਚ ਕਈ ਟੱਕਰਾਂ ਹੋਈਆਂ ਨੇ। ਮੇਜਰ ਮੈਕੈਂਚੀ ਡਰਾਈਵ ਦੇ ਨੇੜੇ ਐਤਵਾਰ ਦੁਪਹਿਰ ਕਰੀਬ 2 ਘੰਟਿਆਂ ਦੇ ਲਈ ਲੇਨ ਬੰਦ ਰਹੀ। ਇਹ ਟੱਕਰ ਦੌਰਾਨ ਇੱਕ ਵਾਹਨ ਨੂੰ ਵੀ ਜਿਹੜੀ ਅੱਗ ਲੱਗ ਗਈ। ਤੇ ਉਧਰਲੇ ਪਾਸੇ flightaware.com ਦੇ ਅਨੁਸਾਰ ਐਤਵਾਰ ਸ਼ਾਮ 5:30 ਮਿੰਟ ਦੇ ਉੱਪਰ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਪਰ 440 ਉਡਾਣਾਂ ਦੇਰੀ ਨਾਲ ਆਈਆਂ ਤੇ ਜਿਹੜੀਆਂ 69 ਉਡਾਣਾਂ ਰੱਦ ਕੀਤੀਆਂ ਗਈਆਂ। ਖਰਾਬ ਮੌਸਮ ਨੂੰ ਇਸ ਦਾ ਮੁੱਖ ਕਾਰਨ, ਜਿਹੜਾ ਮੇਨ ਕਾਰਨ ਆ, ਉਹ ਦੱਸਿਆ ਜਾ ਰਿਹਾ। ਤੇ ਉਧਰਲੇ ਪਾਸੇ ਪੀਅਰਸਨ ਏਅਰਪੋਰਟ ਦੇ ਬੁਲਾਰੇ ਸੀਨ ਡੇਵਿਡਸਨ ਨੇ ਇਹ ਗੱਲ ਆਖੀ ਕਿ ਅਸੀਂ ਯਾਤਰੀਆਂ ਨੂੰ ਅਪੀਲ ਕਰ ਰਹੇ ਹਾਂ ਕਿ ਹਵਾਈ ਅੱਡੇ ਆਉਣ ਤੋਂ ਪਹਿਲਾਂ ਆਪਣੀ ਉਡਾਣ ਦੀ ਸਥਿਤੀ ਜਾਂਚ ਕਰਨ। GTA ਦੇ ਵਿੱਚ ਟ੍ਰੈਫਿਕ ਅਤੇ ਮੌਸਮੀ ਰੁਕਾਵਟਾਂ ਨੂੰ ਮੱਦੇਨਜ਼ਰ ਵਾਧੂ ਸਮਾਂ ਰੱਖਣਾ। ਐਤਵਾਰ ਸ਼ਾਮ ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਆ ਜਿਹੜਾ TTC ਆ, ਉਸਨੇ ਸੋਸ਼ਲ ਮੀਡੀਆ ਦੇ ਉੱਪਰ ਜਾਣਕਾਰੀ ਦਿੱਤੀ ਕਿ ਸੜਕਾਂ ਦੀ ਮਾੜੀ ਹਾਲਤ ਕਾਰਨ ਕੁਝ ਬੱਸ ਰੂਟ ਅਸਥਾਈ ਤੌਰ ਦੇ ਉੱਪਰ ਸਟਾਪ ਛੱਡ ਰਹੇ ਹਨ। ਵਾਤਾਵਰਨ ਕੈਨੇਡਾ ਨੇ ਇੱਕ ਵੱਖਰੀ ਚੇਤਾਵਨੀ ਦੇ ਵਿੱਚ ਦੱਸਿਆ ਕਿ ਸੋਮਵਾਰ ਨੂੰ ਟੋਰਾਂਟੋ ਦੇ ਵਿੱਚ 90 ਕਿਲੋਮੀਟਰ ਪ੍ਰਤੀ ਘੰਟਾ ਤੱਕ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਤੇ ਸਵੇਰੇ ਦੱਖਣ ਪੱਛਮ ਤੋਂ ਝੱਖੜ ਆਉਣ ਦੀ ਸੰਭਾਵਨਾ ਹੈ, ਜੋ ਸ਼ਾਮ ਤੱਕ ਉੱਤਰ ਪੱਛਮ ਵੱਲ ਮੁੜ ਤੋਂ ਹੌਲੀ ਹੋ ਜਾਣਗੀਆਂ। ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਇੰਨੀਆਂ ਤੇਜ਼ ਹਵਾਵਾਂ ਨਾਲ ਬਿਜਲੀ ਬੰਦ ਹੋ ਸਕਦੀ ਹੈ ਅਤੇ ਛੱਤਾਂ ਦਰਖਤਾਂ ਦੀਆਂ ਟਾਹਣੀਆਂ ਨੂੰ ਜਿਹੜਾ ਨੁਕਸਾਨ ਪਹੁੰਚਾ ਸਕਦੀਆਂ ਨੇ। ਤੇ ਉਧਰਲੇ ਪਾਸੇ ਨਿਵਾਸੀਆਂ ਨੂੰ ਅਪੀਲ ਕੀਤੀ ਗਿਆ ਕਿ ਆਪਣੇ ਘਰਾਂ ਦੇ ਆਲੇ ਦੁਆਲੇ ਢਿੱਲੀਆਂ ਵਸਤੂਆਂ ਨੂੰ ਜਿਹੜਾ ਸੁਰੱਖਿਅਤ ਕਰ ਲੈਣ।